ਦੋਸਤੋ, ਇਹ ਦੁਨੀਆਦਾਰੀ ਨਾ ਜਿਉਂਦੇ ਜੀ ਦੀ ਹੈ, ਮਰਿਆਂ ਪਿੱਛੋਂ ਇੱਥੇ ਕੋਈ ਕੁਝ ਵੀ ਆਪਣਾ ਹੈ ਨਹੀਂਗਾ। ਉਹ ਕਿਸੇ ਫਕੀਰ ਦੀ ਗੱਲ ਯਾਦ ਆ ਗਈ, ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਮੈਂ। ਕਹਿੰਦੇ ਕਿ ਕੇਰਾਂ ਨਾ ਕੋਈ ਫਕੀਰ ਸੀਗਾ, ਉਹ ਕਿਸੇ ਜੰਗਲ ਦੇ ਵਿੱਚ ਰਹਿੰਦਾ ਹੁੰਦਾ, ਆਪਦੀ ਮਸਤੀ 'ਚ ਰਹਿੰਦਾ ਹੁੰਦਾ ਹੈਗਾ। ਉੱਥੇ ਕੋਈ ਨਾ ਬੱਕਰੀਆਂ ਚਾਰਨ ਵਾਲਾ, ਭੇਡਾਂ ਚਾਰਨ ਵਾਲਾ ਕੋਲੇ ਤੁਰਿਆ ਫਿਰਦਾ ਹੁੰਦਾ ਤੇ ਉਹਦੀ ਮਤਲਬ ਫਕੀਰ ਦੇ ਨਾਲ ਨੇੜਤਾ ਹੋ ਜਾਂਦੀ ਹੈ, ਇੱਕ ਦੋਸਤੀ ਬਣ ਜਾਂਦੀ ਹੈਗੀ ਹੈ। ਤਾਂ ਬੱਕਰੀਆਂ ਵਾਲਾ ਫਕੀਰ ਨੂੰ ਕਹਿੰਦਾ ਕਿ ਬਾਬਾ ਯਾਰ, ਤੂੰ ਇੱਥੇ ਜੰਗਲ ਦੇ ਵਿੱਚ ਫਿਰਦਾ ਰਹਿੰਦਾ, ਚੱਲ ਤੂੰ ਬਾਹਰਲੀ ਦੁਨੀਆ ਦੇ ਵਿੱਚ, ਉੱਥੇ ਨਜ਼ਾਰੇ ਆ, ਉੱਥੇ ਆਏ ਆ। ਪਰ ਫਕੀਰ ਕਹਿੰਦਾ ਵੀ ਨਹੀਂ ਪੁੱਤ, ਕਹਿੰਦਾ ਇਹ ਦੁਨੀਆ ਨਾ ਜਿਹੜੀ ਜੰਗਲ ਵਾਲੀ, ਇਹ ਤੇਰੀ ਉਸ ਦੁਨੀਆ ਨਾਲੋਂ ਬਹੁਤ ਵੱਖ ਹੈ। ਜਿਹੜੇ ਇਸ ਦੁਨੀਆ 'ਚ ਨਜ਼ਾਰੇ ਆ ਨਾ, ਉਹ ਕਿਤੇ ਹੋਰ ਹੈ ਨਹੀਂ। ਕਹਿੰਦੇ ਕਿਵੇਂ? ਕਹਿੰਦਾ ਤੇਰੀ ਉਹ ਦੁਨੀਆ ਨਾ ਜਿਹੜੀ, ਉਹ ਜਿਉਂਦੇ ਦੀ ਹੈ, ਮਰਿਆਂ ਪਿੱਛੋਂ ਕੁਝ ਵੀ ਹੈ ਨਹੀਂਗਾ, ਤੇ ਇੱਧਰ ਮੈਨੂੰ ਸਕੂਨ ਮਿਲਦਾ। ਉਹ ਕਹਿੰਦਾ ਯਾਰ ਐਂ ਕਿਵੇਂ ਬਾਬਾ? ਕਹਿੰਦਾ ਚੱਲ ਕੋਈ ਨਹੀਂ, ਤੈਨੂੰ ਸਮਝਾਵਾਂਗੇ। ਤਾਂ ਬੱਕਰੀਆਂ ਵਾਲੇ ਨੂੰ ਬਾਬਾ ਕਹਿੰਦਾ ਵੀ ਤੂੰ ਅੱਜ ਸ਼ਾਮ ਨੂੰ ਜਦੋਂ ਘਰੇ ਜਾਏਗਾ ਨਾ, ਤਾਂ ਜਾਂਦੇ ਸਾਰ ਤੂੰ ਇੱਕ ਹੀ ਗੱਲ ਕਹਿਣੀ ਹੈ, ਬਾਹਰ ਚੋਂ ਵੜਦੇ ਨਹੀਂ, ਵੀ ਕੋਈ ਇਹੋ ਜਿਹੀ ਚੀਜ਼ ਹੋ ਗਈ ਮੈਨੂੰ ਵੀ ਮੈਂ ਤਾਂ ਗਿਆ, ਮੈਂ ਮਰ ਗਿਆ। ਉਹ ਕੀ ਕਰਦਾ ਵੀ ਚਲੋ ਮੰਨ ਲੈਂਦਾ। ਤੇ ਜਾਂਦਾ ਹੋਇਆ ਬਾਬਾ ਕਹਿੰਦਾ ਵੀ ਜਿਹੜਾ ਪਿੰਡ ਦਾ ਹਕੀਮ ਹੈ, ਆਮ ਤੌਰ ਦੇ ਉੱਤੇ ਪਿੰਡਾਂ 'ਚ ਇੱਕ ਹੀ ਹਕੀਮ ਹੁੰਦਾ ਸੀਗਾ ਪਹਿਲਾਂ, ਜਿਹੜਾ ਪਿੰਡ ਦਾ ਹਕੀਮ ਜਾਂ ਡਾਕਟਰ ਹੁੰਦਾ ਸੀਗਾ, ਉਸ ਨੂੰ ਜਾਂਦਾ ਹੋਇਆ ਬੱਕਰੀਆਂ ਵਾਲਾ ਕਹਿੰਦਾ ਵੀ ਜਦੋਂ ਮੈਂ ਢਿੱਲ ਮਿੱਠ ਹੋਊਗੀ, ਮੇਰਾ ਸੂਚਨਾ ਤੇਰੇ ਕੋਲੇ ਆਊਗੀ, ਤੇ ਤੂੰ ਆਹੀ ਗੱਲ ਆਖਣੀ ਹੈ ਵੀ ਇਹ ਤਾਂ ਮਰ ਗਿਆ, ਇਹ ਤਾਂ ਗਿਆ ਦੁਨੀਆ ਤੋਂ। ਉਹ ਕਹਿੰਦਾ ਵੀ ਠੀਕ ਹੈ, ਕਿਉਂ ਪਤਾ ਸੀ ਵੀ ਉਸੇ ਕੋਲੇ ਹੀ ਆਉਣਗੇ, ਹੋਰ ਤਾਂ ਪਿੰਡ 'ਚ ਕੋਈ ਹੈ ਨਹੀਂਗਾ। ਚਲੋ ਬੱਕਰੀਆਂ ਵਾਲਾ ਜਦੋਂ ਆਪਦੇ ਘਰੇ ਵੜਦਾ ਨਾ, ਦਰਵਾਜ਼ੇ 'ਚ ਵੜਦੇ ਸਾਰ ਹੀ ਹਾਏ ਐਂ ਕਹਿ ਕੇ ਤੇ ਦਰਵਾਜ਼ੇ 'ਚ ਹੀ ਡਿੱਗ ਪੈਂਦਾ ਹੈਗਾ। ਚਲੋ ਦਰਵਾਜ਼ੇ 'ਚ ਡਿੱਗ ਪੈਂਦਾ ਹੈਗਾ, ਕਹਿੰਦਾ ਮੈਂ ਗਿਆ। ਘਰ ਦੇ ਫਕੀਰ ਉਹਦੇ ਕੋਲੇ ਜਾਂਦੇ ਹੈਗੇ ਆ, ਵੈਦ ਕੋਲੇ, ਡਾਕਟਰ ਕੋਲੇ। ਡਾਕਟਰ ਨੂੰ ਜਦੋਂ ਲੈ ਕੇ ਆਉਂਦੇ ਆ ਤੇ ਆ ਕੇ ਤੇ ਉਹ ਦੇਖਦਾ, ਨਬਜ਼ ਚੈੱਕ ਕਰਕੇ ਕਹਿੰਦਾ ਵੀ ਇਹ ਤਾਂ ਗਿਆ, ਇਹ ਤਾਂ ਮਰ ਗਿਆ। ਲੋ ਬਈ ਆਸੇ-ਪਾਸੇ ਰੌਲਾ ਪੈ ਜਾਂਦਾ ਹੈਗਾ, ਇਕੱਠੇ ਹੋ ਜਾਂਦੇ ਹੈ, ਭੈਣ ਭਰਾ ਹੋ ਜਾਂਦੇ ਆ, ਆਂਢੀ ਗੁਆਂਢੀ ਹੋ ਜਾਂਦੇ ਆ, ਰਿਸ਼ਤੇਦਾਰ ਹੋ ਜਾਂਦੇ ਆ, ਉਹ ਥੋੜੇ ਜਿਹੇ ਟਾਈਮ 'ਚ ਜਿਹੜੇ ਨੇੜੇ ਹੁੰਦੇ ਆ। ਤੇ ਉਹ ਕੋਈ ਰੌਲਾ ਪੈਣ ਲੱਗ ਜਾਂਦਾ, ਕੋਈ ਕਹਿੰਦਾ ਹਾਏ ਤੂੰ ਕਿਉਂ ਮਰ ਗਿਆ, ਤੇਰੀ ਥਾਂ ਤੇ ਮੈਂ ਮਰ ਜਾਂਦਾ, ਹਾਏ ਤੂੰ ਮੈਨੂੰ ਦੱਸ ਜਾਂਦਾ, ਹਾਏ, ਜਿਵੇਂ ਆਪਣੇ ਆਮ ਘਰਾਂ 'ਚ ਕਰਦੇ ਹੁੰਦੇ ਆ। ਤੇ ਇੰਨੇ ਨੂੰ ਫਕੀਰ ਆ ਜਾਂਦਾ ਹੈਗਾ ਉੱਥੋਂ ਲੰਘਦਾ ਹੋਇਆ। ਫਕੀਰ ਆ ਕੇ ਕਹਿੰਦਾ ਵੀ ਕੀ ਗੱਲ ਹੋ ਗਈ? ਜਦੋਂ ਉਹਨਾਂ ਨੇ ਦੱਸਿਆ ਵੀ ਐਂ ਕਰਕੇ ਮਰ ਗਿਆ, ਫਕੀਰ ਕਹਿੰਦਾ ਲੈ ਵੀ ਇੱਕ ਇਲਾਜ ਮੇਰੇ ਕੋਲੇ ਹੈਗਾ, ਮੈਂ ਇਹਨੂੰ ਜਿਉਂਦਾ ਕਰ ਸਕਦਾ। ਸਾਰੇ ਕਹਿੰਦੇ ਵੀ ਕਰ ਦਿਓ ਜੀ ਜਿਉਂਦਾ, ਬਹੁਤ ਭਲਾ ਹੋਊਗਾ। ਉਹ ਕਹਿੰਦਾ ਵੀ ਪਰ ਇੱਕ ਗੱਲ ਹੈ, ਪਾਣੀ ਦਾ ਗਲਾਸ ਲਿਆਓ, ਮੈਂ ਉਸ ਪਾਣੀ ਦੇ ਵਿੱਚ ਕੋਈ ਮੰਤਰ ਮਾਰੂੰਗਾ, ਉਸ ਪਾਣੀ ਦੇ ਵਿੱਚ ਤੰਤਰ ਮੰਤਰ ਵਿੱਦਿਆ ਦੇ ਨਾਲ ਉਹ ਪਾਣੀ ਜਿਹੜਾ ਬੰਦਾ ਪੀ ਲੂਗਾ ਉਹ ਮਰ ਜੂਗਾ ਤੇ ਇਹ ਜਿਉਂਦਾ ਹੋ ਜੂਗਾ। ਤੇ ਹੁਣ ਆ ਜਾਓ ਜਿਹਨੇ ਆਉਣਾ। ਸੋ ਇੱਕ ਇੱਕ ਕਰਕੇ, ਇੱਕ ਇੱਕ ਕਰਕੇ ਫਕੀਰ ਚਾਰੇ ਪਾਸੇ ਜਦੋਂ ਘੁੰਮਦਾ, ਸਾਰਾ ਘਰ ਖਾਲੀ ਹੋ ਜਾਂਦਾ। ਉਸ ਘਰ ਦੇ ਵਿੱਚ ਕਿਉਂ ਪੀਵੇ ਕੌਣ ਹੁਣ ਉਸ ਪਾਣੀ ਨੂੰ? ਸਾਰਾ ਘਰ ਖਾਲੀ ਹੋ ਜਾਂਦਾ। ਫਕੀਰ ਅਖੀਰ ਨੂੰ ਉਹਨੂੰ ਕਹਿੰਦਾ ਵੀ ਖੜਾ ਹੋ ਜਾ ਵੀ ਹੁਣ ਤੈਨੂੰ ਪਤਾ ਲੱਗ ਗਿਆ ਵੀ ਇਹ ਦੁਨੀਆਦਾਰੀ ਹੈ ਜਿਉਂਦੇ ਜੀ ਦੀ ਹੈ, ਮਰਿਆਂ ਪਿੱਛੋਂ ਕੋਈ ਕਿਸੇ ਦਾ ਨਹੀਂ।
ਸੋ ਦੋਸਤੋ, ਇਸੇ ਤਰੀਕੇ ਦੇ ਨਾਲ ਹੀ ਹੁੰਦਾ ਹੈਗਾ। ਆਪਦੀ ਜ਼ਿੰਦਗੀ ਨੂੰ ਬੜੀ ਸਮੂਥਲੀ ਵਧੀਆ ਤਰੀਕੇ ਦੇ ਨਾਲ ਆਪਾਂ ਲੰਘਾਉਣਾ ਹੈਗਾ। ਬਾਹਲਾ ਇੱਧਰ ਉੱਧਰ ਦਾ ਸੋਚ ਕੇ ਬਾਹਲਾ ਨੈਗੇਟਿਵ ਵੀ ਨਾ ਹੋਇਆ ਕਰੋ। ਰੱਬ ਨੇ ਜੋ ਕਰਨਾ ਹੈਗਾ, ਇਕੱਲੇ ਆਏ ਆ, ਇਕੱਲੇ ਜਾਣਾ ਹੈਗਾ। ਫਿਕਰ ਕਰਨਾ, ਕਲਪਨਾ ਨਹੀਂ ਕਰਨੀ। ਸੋ ਧੰਨਵਾਦ, ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।